ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਭਈਆਂ ਨੂੰ ਭਜਾਉਣ ਵਾਸਤੇ ਬਹੁਤ ਵੱਡਾ ਮੁੱਦਾ ਛਿੜਿਆ ਹੋਇਆ। ਛੇੜਨ ਵਾਲੇ ਕੌਣ ਨੇ? ਆਹ ਲੱਖੇ ਸਿਧਾਣੇ ਵਰਗੇ। ਇਹਨਾਂ ਕੋਲੇ ਕੋਈ ਹੋਰ ਕੰਮ ਨਹੀਂ ਹੈਗਾ। ਜੇ ਚਾਹੁੰਦੇ ਹੋ ਨਾ ਕਿ ਪੰਜਾਬ ਦੇ ਵਿੱਚੋਂ ਭਈਏ ਚਲੇ ਜਾਣ, ਤਾਂ ਤੁਹਾਨੂੰ ਇੱਕ ਗੱਲ ਤੇ ਗੌਰ ਕਰਨੀ ਪੈਣੀ ਹੈ। ਇਹ ਬਹੁਤ ਕੌੜਾ ਸੱਚ ਹੈ। ਸਾਡੇ ਪੰਜਾਬ ਦੇ ਵਿੱਚ ਮਜ਼ਦੂਰ ਹੈਗੇ ਨੇ, ਅਸੀਂ ਉਹਨਾਂ ਦੀ ਮਿਹਨਤ ਦਾ ਮੁੱਲ ਦੇ ਨਹੀਂ ਰਹੇ। ਅਸੀਂ ਕੀ ਚਾਹੁੰਦੇ ਹਾਂ? ਅਸੀਂ ਚਾਹੁੰਦੇ ਹਾਂ ਕਿ ਇੱਕ ਭਈਆ ਸਾਨੂੰ ਅੱਠ ਦਸ ਹਜ਼ਾਰ ਮਹੀਨੇ ਤੇ ਮਿਲ ਜਾਂਦਾ ਹੈ। ਉਹਨਾਂ ਦੀਆਂ ਮਜਬੂਰੀਆਂ, ਬਿਹਾਰ ਵਿੱਚ ਕੰਮ ਹੈ ਨਹੀਂ, ਉਹ ਲੱਗ ਜਾਂਦੇ, ਤੇ ਉਹਨਾਂ ਨੂੰ ਪਤਾ ਹੈ ਵੀ ਅੱਠ ਦਸ ਹਜ਼ਾਰ ਰੁਪਈਆ ਅਸੀਂ ਮਾਲਕ ਤੋਂ ਲੈ ਲੈਣਾ, ਕੁਛ ਚੋਰੀਆਂ ਚਾਰੀਆਂ ਕਰਕੇ ਇੱਧਰੋਂ ਉੱਧਰੋਂ ਖੱਬਾ ਸੱਜਾ ਕਰਕੇ ਉਹ ਬਣਾ ਲੈਂਦੇ ਆ। ਇਹ ਪ੍ਰੋਬਲਮ ਹੈ ਬਹੁਤ ਵੱਡੀ। ਮੈਂ ਇੱਕ ਦਿਨ ਵੀਡੀਓ ਪਾਈ ਸੀ, ਉਹਦੇ ਪ੍ਰਤੀ ਮੈਨੂੰ ਕਾਫੀ ਫੋਨ ਆਏ। ਜਿਹੜੇ ਬੰਗਲਾਦੇਸ਼ੀ ਆਏ ਹੋਏ ਨੇ ਨਾ ਪੰਜਾਬ ਦੇ ਵਿੱਚ, ਉਹਨਾਂ ਦੀ ਗਿਣਤੀ ਪੰਜ ਸੱਤ ਕਰੋੜ ਪੂਰੇ ਭਾਰਤ ਵਿੱਚ ਹੈ। ਪੱਚੀ ਤੀਹ ਲੱਖ ਤਾਂ ਮੈਂ ਇਕੱਲੇ ਪੰਜਾਬ ਵਿੱਚ ਕਿਹਾ ਸੀ, ਪੂਰੇ ਭਾਰਤ ਵਿੱਚ ਪੰਜ ਸੱਤ ਕਰੋੜ ਬੰਗਲਾਦੇਸ਼ੀ ਘੁਸਪੈਠ ਕਰ ਚੁੱਕਾ ਹੈ। ਇਕੱਲੇ ਪੰਜਾਬ ਵਿੱਚ ਪੱਚੀ ਤੀਹ ਲੱਖ ਹੈ, ਇਹ ਸੱਚਾਈ ਹੈ। ਤੇ ਹੁਣ ਜਿਹੜੇ ਬੰਗਲਾਦੇਸ਼ੀ ਨੇ ਉਹ ਕੀ ਕਰਦੇ ਇੱਥੇ? ਉਹ ਜੇ ਕਿਸੇ ਦੇ ਘਰਾਂ ਵਿੱਚ ਕੰਮ ਕਰਦੇ ਨੇ, ਤਨਖਾਹਾਂ ਬਹੁਤ ਘੱਟ ਨੇ, ਸੱਤ ਅੱਠ ਹਜ਼ਾਰ, ਦਸ ਹਜ਼ਾਰ ਵੱਧ ਤੋਂ ਵੱਧ, ਇਦੋਂ ਵੱਧ ਨਹੀਂ। ਉਹ ਪਹਿਲਾਂ ਕੰਮ ਤੇ ਸੈੱਟ ਹੋ ਜਾਂਦੇ ਆ, ਫਿਰ ਜਦੋਂ ਭੇਤ ਪਾ ਜਾਂਦੇ ਆ, ਫਿਰ ਵਧੀਆ ਜਿਹਾ ਘਰ ਦੇਖਦੇ ਨੇ ਜਿੱਥੇ ਪਤਾ ਲੱਗੇ ਵੀਹ ਤੀਹ ਲੱਖ ਦਾ ਮਾਲ ਇੱਥੋਂ ਮਿਲ ਸਕਦਾ, ਸੋਨਾ ਨਗਦੀ, ਉਹ ਫਿਰ ਲੁੱਟ ਕੇ ਚਲੇ ਜਾਂਦੇ ਆ। ਬਹੁਤ ਕੇਸ ਇਹੋ ਜਿਹੇ ਆਏ। ਇੱਦਾਂ ਹੀ ਇਹ ਜਿਹੜੇ ਭਈਏ ਨੇ ਇਹ ਵੀ ਕਰਦੇ ਆ। ਹਾਲਾਂਕਿ ਹੁਣ ਤਾਂ ਇਹਨਾਂ ਦੇ ਵੱਡੇ ਵੱਡੇ ਕਾਰੋਬਾਰ ਨੇ, ਆਪਣੀਆਂ ਸ਼ੋਪਾਂ ਨੇ, ਆਪਣੀਆਂ ਦੁਕਾਨਾਂ ਇਹਨਾਂ ਦੀਆਂ ਨੇ, ਬਹੁਤ ਵੱਡੇ ਵੱਡੇ ਜ਼ਮੀਨਾਂ ਤੱਕ ਲਈ ਬੈਠੇ ਆ, ਇੱਥੇ ਹੋਟਲ ਪਾਈ ਬੈਠੇ ਆ। ਪਰ ਇਹ ਕਿਤੇ ਨਾ ਕਿਤੇ ਜੇ ਗਲਤੀ ਹੈ ਨਾ ਸਾਡੇ ਪੰਜਾਬ ਦੇ ਲੋਕਾਂ ਦੀ ਹੈ। ਉਹਦਾ ਕਾਰਨ ਕੀ ਹੈ? ਜਿੰਨੇ ਵੀ ਸਾਡੇ ਪੰਜਾਬ ਦੇ ਮਜ਼ਦੂਰ ਨੇ, ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਨੂੰ ਗੁਲਾਮ ਬਣਾ ਕੇ ਰੱਖੀਏ।
ਅਸੀਂ ਦਸ ਹਜ਼ਾਰ ਤੋਂ ਵੱਧ ਮਹੀਨਾ ਉਹਨੂੰ ਦੇਣ ਨੂੰ ਤਿਆਰ ਨਹੀਂ। ਹਾਲਾਂਕਿ ਜੇ ਅੱਜ ਤੁਸੀਂ ਗੱਲ ਕਰੋਗੇ, ਮਜ਼ਦੂਰ ਜਿਹੜਾ ਹੈ ਘੱਟੋ ਘੱਟ ਵੀਹ ਹਜ਼ਾਰ ਰੁਪਈਆ ਮਜ਼ਦੂਰੀ ਉਹ ਮਹੀਨੇ ਦੀ ਚਾਹੁੰਦਾ ਹੈ। ਆਮ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਜਿਹੜੇ ਬੰਦੇ ਕੰਮ ਕਰਦੇ ਆ, ਪੱਚੀ ਤੀਹ ਹਜ਼ਾਰ ਰੁਪਈਆ ਲੈਂਦੇ ਨੇ ਉਹ, ਅਗਲੇ ਕੰਮ ਕਰਦੇ ਆ। ਤੇ ਅਸੀਂ ਚਾਹੁੰਦੇ ਹਾਂ ਕਿ ਚਾਲੀ ਕਿੱਲੇ ਜ਼ਮੀਨ ਸਾਡੀ ਇਕੱਲਾ ਭਈਆ ਪਾਲ ਦੇ ਤੇ ਦੇ ਕੇ ਲੱਖ ਰੁਪਈਆ ਅਸੀਂ ਸਾਰ ਲੈਣਾ, ਇਹੀ ਹੈ ਨਾ। ਤੇ ਜੇ ਪੰਜਾਬ ਦਾ ਮਜ਼ਦੂਰ ਹੈ, ਵੀਹ ਹਜ਼ਾਰ ਦੇ ਹਿਸਾਬ ਨਾਲ ਦੋ ਲੱਖ ਚਾਲੀ ਹਜ਼ਾਰ ਰੁਪਈਆ ਬਣਦਾ ਉਹਦਾ। ਚਾਲੀ ਪੰਜਾਹ ਕਿੱਲੇ ਫਸਲ ਜਿਹੜੀ ਹੈ ਉਹ ਇਕੱਲਾ ਪਾਲ ਸਕਦਾ, ਕੋਈ ਸ਼ੱਕ ਹੀ ਨਹੀਂ। ਅੱਜ ਇੱਦਾਂ ਹੀ ਹੋ ਰਿਹਾ। ਪਰ ਅਸੀਂ ਚਾਹੁੰਦੇ ਹਾਂ ਅਸੀਂ ਅੱਧ ਮੁੱਲ ਵਿੱਚ ਕੰਮ ਕਰਾਉਣਾ ਹੈ, ਤੇ ਫਿਰ ਪੰਜਾਬੀ ਜਿਹੜੇ ਮਜ਼ਦੂਰ ਨੇ ਉਹ ਕਿਉਂ ਕੰਮ ਕਰਨਗੇ? ਉਹ ਪੰਜਾਬ ਛੱਡ ਕੇ ਹੋਰ ਸਟੇਟਾਂ ਵਿੱਚ ਚਲੇ ਗਏ। ਲੱਖਾਂ ਮਜ਼ਦੂਰ ਹੈ ਜਿਹੜਾ ਪੰਜਾਬ ਨੂੰ ਛੱਡ ਕੇ ਹੋਰ ਸਟੇਟਾਂ ਵਿੱਚ ਜਾ ਕੇ ਕੰਮ ਕਰਦਾ ਹੈ। ਅਗਲੇ ਨੇ ਬੱਚੇ ਪਾਲਣੇ ਨੇ। ਅਸੀਂ ਆਪਣਿਆਂ ਤੇ ਓਨਾ ਯਕੀਨ ਕਰ ਨਹੀਂ ਰਹੇ। ਘਰ ਦਾ ਜੋਗੀ ਜੋਗ ਨਾ ਬੇਗਾਨਾ ਜੋਗੀ ਸਿੱਧ, ਐਵੇਂ ਤਾਂ ਨਹੀਂ ਲੋਕਾਂ ਨੇ ਇਹ ਕਹਾਵਤਾਂ ਬਣਾਈਆਂ। ਅਸੀਂ ਓਨਾ ਵਿਸ਼ਵਾਸ ਕਰਦੇ ਨਹੀਂ। ਔਰ ਅਸੀਂ, ਮੈਂ ਬਹੁਤ ਵਾਰੀ ਗੱਲ ਕਹੀ ਹੈ, ਜਦੋਂ ਸਾਡੇ ਪੰਜਾਬ ਦਾ ਮਜ਼ਦੂਰ ਕਿਤੇ ਆਪਣੇ ਹੱਕਾਂ ਦੀ ਗੱਲ ਕਰਦਾ ਹੈ, ਸਾਡੇ ਕੌਮ ਦੇ ਜਿਹੜੇ ਚੌਧਰੀ ਨੇ ਜਾਂ ਜੱਟਵਾਦ ਕਹਿ ਲਈਏ, ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚ ਮਤੇ ਪਾਏ ਜਾ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਅਸੀਂ ਇੰਨੀ ਦਿਹਾੜੀ ਦੇਵਾਂਗੇ, ਇੰਨੀ ਲਵਾਈ ਦੇਵਾਂਗੇ, ਇੰਨੇ ਵਾਰੀ ਚਾਹ ਦੇਣੀ ਹੈ। ਅਸੀਂ ਇਹ ਮਤੇ ਪਾਏ ਨੇ ਆਪਣੇ ਪੰਜਾਬੀਆਂ ਦੇ ਲਈ। ਹੁਣ ਜਦੋਂ ਕੋਈ ਭਈਆ ਕਾਂਡ ਕਰਕੇ ਭੱਜ ਜਾਂਦਾ ਹੈ, ਕੋਈ ਕਤਲ ਕਰਕੇ ਭੱਜ ਗਿਆ, ਕੋਈ ਕਿਸੇ ਦੀ ਕੁੜੀ ਲੈ ਕੇ ਭੱਜ ਗਿਆ, ਇਹ ਸ਼ਰੇਆਮ ਹੈ, ਉਦੋਂ ਅਸੀਂ ਪਿੱਟਦੇ ਹਾਂ। ਅਸੀਂ ਆਪਣੀ ਗਲਤੀ ਮੰਨਣੀ ਨਹੀਂ ਤੇ ਬਾਅਦ ਵਿੱਚ ਰੌਲਾ ਪਾਈ ਚੱਲੋ। ਜਿਹੜੇ ਲੱਖੇ ਸਿਧਾਣੇ ਵਰਗੇ ਆ, ਇਹਨਾਂ ਦਾ ਜੇ ਤੁਸੀਂ ਕਹੋਗੇ ਵੀ ਪੰਜਾਬ ਦੇ ਨਾਲ ਕੀ ਲੈਣਾ ਦੇਣਾ, ਇਹ ਤਾਂ ਵੋਟ ਇਕੱਠੀ ਕਰਨੀ ਹੈ ਵੀ ਕਿੰਨੀ ਕੁ ਹੁੰਦੀ ਹੈ, ਕਿੰਨੀਆਂ ਕੁ ਭੇਡਾਂ ਸਾਡੇ ਬਾੜੇ ਵਿੱਚ ਆ ਗਈਆਂ, ਕਿੰਨੀਆਂ ਕੁ ਹੋਰ ਚਾਹੀਦੀਆਂ ਨੇ। ਜਦੋਂ ਭੇਡਾਂ ਦਾ ਬਾੜਾ ਭਰ ਜਾਂਦਾ ਹੈ, ਉਦੋਂ ਫਿਰ ਚੰਗੇ ਵਪਾਰੀ ਨੂੰ, ਲੀਡਰ ਨੂੰ ਬੁਲਾਇਆ ਜਾਂਦਾ ਹੈ, ਉਹ ਭੇਡਾਂ ਬਾੜੇ ਵਿੱਚ ਖੜ੍ਹੀਆਂ ਵੇਚ ਦਿੱਤੀਆਂ ਜਾਂਦੀਆਂ ਨੇ। ਆਹੀ ਹਾਲ ਹੈ।
ਜਿਹੜੇ ਵੀ ਅੱਜ ਕਹਿੰਦੇ ਨੇ ਕਿ ਪੰਜਾਬ ਦੇ ਹੱਕਾਂ ਦੀ ਅਸੀਂ ਗੱਲ ਕਰਦੇ ਹਾਂ, ਇਹ ਸਭ ਆਜੜੀ ਨੇ ਭੇਡਾਂ ਪਾਲਣ ਵਾਸਤੇ, ਭੇਡਾਂ ਇਕੱਠੀਆਂ ਕਰਨ ਵਾਸਤੇ। ਜਦੋਂ ਭੇਡਾਂ ਦੀ ਗਿਣਤੀ ਹਜ਼ਾਰਾਂ ਵਿੱਚ ਹੋ ਜਾਂਦੀ ਹੈ ਨਾ, ਇਹ ਸਾਰੇ ਆਜੜੀ ਉਸੇ ਵਕਤ ਵੱਡੇ ਆਜੜੀਆਂ ਜਾਣੀ ਕਿ ਲੀਡਰਾਂ ਨੂੰ ਬੁਲਾ ਕੇ ਵੋਟਾਂ ਦੀ ਖਾਤਰ ਵੇਚ ਦਿੰਦੇ ਨੇ। ਇਹਨਾਂ ਦਾ ਉਹ ਕੰਮ ਹੈ। ਜਿਹੜੇ ਸਾਡੇ ਪੰਜਾਬ ਦੇ ਵਸਿੰਦੇ ਲੋਕ ਨੇ ਨਾ, ਮਜ਼ਦੂਰ, ਮਿਹਨਤਕਸ਼, ਉਹਨਾਂ ਦੇ ਨਾਲ ਨੇੜਤਾ ਵਧਾਉਣੀ ਪੈਣੀ ਹੈ। ਉਹਨਾਂ ਨੂੰ ਬਣਦਾ ਮਿਹਨਤਾਨਾ ਮੁੱਲ ਹੈ ਜਿਹੜਾ, ਉਹ ਦੇਣਾ ਪੈਣਾ, ਫਿਰ ਪੰਜਾਬ ਬਚਣਾ। ਨਹੀਂ ਮਾਰੀ ਚਲੋ ਕੰਧਾਂ ਵਿੱਚ ਟੱਕਰਾਂ। ਮੈਂ ਪਹਿਲਾਂ ਬਹੁਤ ਵਾਰੀ ਕਿਹਾ, ਇਹ ਚੁੱਲ੍ਹਿਆਂ ਤੱਕ ਗਏ, ਬੈਡਰੂਮ ਤੱਕ ਵੀ ਚਲੇ ਗਏ, ਤੇ ਬੈਡਰੂਮ ਤੋਂ ਅੱਗੇ ਕੀ ਹੈ? ਕੁਝ ਵੀ ਹੈ ਨਹੀਂ। ਇਹ ਸਭ ਨੂੰ ਪਤਾ ਹੀ ਹੈ। ਇਹ ਬੇਨਤੀ ਪ੍ਰਵਾਨ ਕਰਿਓ, ਜੇ ਪੰਜਾਬ ਨੂੰ ਬਚਾਉਣਾ ਹੈ ਨਾ, ਪੰਜਾਬੀ ਮਜ਼ਦੂਰਾਂ ਵੱਲ ਧਿਆਨ ਦੇਣਾ ਪੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।